ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਜਿੰਨਾ ਮੇਰੇ ਵੀਰ ਭੈਣਾਂ ਦਾ ਸਰੀਰ ਦੁੱਗਲਾ ਪਤਲਾ ਹੈ, ਪਤਲਾ ਸਰੀਰ ਹੈ, ਸਰੀਰ ਦੇ ਵਿੱਚ ਜਾਨ ਹੈ ਨੀ ਗੀ, ਬਹੁਤ ਕਮਜ਼ੋਰੀ ਹੈ, ਸਵੇਰੇ ਸਵੇਰੇ ਉੱਠਿਆ ਵੀ ਨਹੀਂ ਜਾਂਦਾ, ਉਹਨਾਂ ਦੇ ਵਾਸਤੇ ਆਪਾਂ ਲੈ ਕੇ ਆਏ ਹਾਂ ਜੀ ਇੱਕ shake, ਜਿਹਨੂੰ ਪੀਣ ਨਾਲ ਬਹੁਤ ਐਨਰਜੀ ਆਊਗੀ ਸਰੀਰ ਦੇ ਵਿੱਚ ਤੇ weight ਵੀ ਹਫ਼ਤੇ ਦੇ ਵਿੱਚ ਹੀ ਵਧਣਾ ਸ਼ੁਰੂ ਹੋ ਜਾਵੇਗਾ ਤੇ ਚਿਹਰੇ ਤੇ ਵੀ ਗਲੋ ਆ ਜਾਵੇਗਾ ਤੇ ਸਵੇਰੇ ਉੱਠਣ ਦੇ ਵਿੱਚ ਦਿੱਕਤ ਵੀ ਨਹੀਂ ਆਉਣੀ। ਇਹ ਇੰਨਾ ਵਧੀਆ ਹੈ ਜੀ shake, ਜੇ ਤੁਸੀਂ ਪੀਓਗੇ ਤਾਂ ਤੁਸੀਂ 8 ਦਿਨਾਂ ਦੇ ਵਿੱਚ ਤੁਹਾਡਾ ਰਿਜ਼ਲਟ ਆਊਗਾ ਤੇ 3 ਮਹੀਨਾ ਲਗਾਤਾਰ ਇਹ ਪੀਣਾ ਤੇ ਫੇਰ ਦੇਖਿਓ ਤੁਹਾਡੀ ਸਿਹਤ ਬਣਦੀ। ਇਹਦੇ ਵਾਸਤੇ ਲਏ ਆ ਜੀ 100 ਗ੍ਰਾਮ ਕੱਦੂ ਦੇ ਬੀਜ, 100 ਗ੍ਰਾਮ ਆਪਾਂ ਚੀਆ ਸੀਡ ਲਿਆ, 250 ਗ੍ਰਾਮ ਆਪਾਂ ਲਏ ਆ ਜੀ ਅਖਰੋਟ, ਗ੍ਰਾਮ ਆਪਾਂ ਅਲਸੀ ਲਈ ਹੈ ਤੇ 100 ਗ੍ਰਾਮ ਹੀ ਆਪਾਂ ਲਏ ਆ ਜੀ ਸਨਫਲਾਵਰ ਤੇ 100 ਗ੍ਰਾਮ ਹੀ ਆਪਾਂ ਬਦਾਮ ਲਏ ਆ ਤੇ 100 ਗ੍ਰਾਮ ਹੀ ਆਪਾਂ ਲਏ ਆ ਜੀ ਮਖਾਣੇ, ਫੁੱਲ ਮਖਾਣਾ ਲਿਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਲੈ ਲਿਆ।
ਆਪਾਂ ਬਦਾਮ ਤੇ ਅਖਰੋਟ ਨੂੰ ਛੱਡ ਕੇ ਦੂਜੀਆਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰ ਲੈਣਾ। ਮਖਾਣੇ ਆਪਾਂ ਪਹਿਲਾਂ ਰੋਸਟ ਕਰ ਲਏ ਸੀ, ਹੁਣ ਆਪਾਂ ਸਾਰੇ ਬੀਆਂ ਨੂੰ ਘੱਟ ਸੇਕ ਤੇ ਰੋਸਟ ਕਰ ਲੈਣਾ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਪੀਸ ਲੈਣਾ, ਪਾਊਡਰ ਵਾਂਗੂ ਬਣਾ ਲੈਣਾ। ਹੁਣ ਆਪਾਂ ਅਖਰੋਟ ਨੂੰ ਵੀ ਬਰੀਕ ਪੀਸ ਲਾਂਗੇ, ਇਹਨੂੰ ਵੀ ਆਪਾਂ ਪਾਊਡਰ ਜਿਹਾ ਬਣਾ ਲਾਂਗੇ। ਹੁਣ ਆਪਾਂ ਬਰੀਕ ਕਰਿਆ ਹੋਇਆ ਸਾਰਾ ਪਾਊਡਰ ਹੈ ਜਿਹੜਾ, ਉਹ ਇੱਕ ਪਲੇਟ ਵਿੱਚ ਕੱਢ ਲੈਣਾ।
ਆਹ ਆਪਾਂ ਸਾਰੀ ਚੀਜ਼ ਨੂੰ ਪੀਸ ਕੇ ਇਹਨਾਂ ਦਾ ਪਾਊਡਰ ਬਣਾ ਲਿਆ ਤੇ ਹੁਣ ਆਪਾਂ ਇਹਨੂੰ ਮਿਕਸ ਕਰਦੇ ਆਂ।
ਹੁਣ ਆਪਾਂ ਇਹਨਾਂ ਦੇ ਫਾਇਦੇ ਦੱਸਦੇ ਆਂ।
ਚੀਆ ਸੀਡ ਦੇ ਵਿੱਚ ਤਾਂ ਓਮੇਗਾ 3 ਭਰਪੂਰ ਮਾਤਰਾ ਵਿੱਚ ਹੁੰਦਾ ਹੈ ਤੇ ਇਹ ਆਪਣੇ ਸਰੀਰ ਨੂੰ ਬਹੁਤ ਫਾਇਦੇ ਦਿੰਦਾ ਹੈ। ਫਾਈਬਰ ਵੀ ਹੁੰਦਾ ਤੇ ਜਿਹੜਾ ਪ੍ਰੋਟੀਨ ਹੈ ਇਹ ਵੀ ਹੁੰਦਾ। ਪ੍ਰੋਟੀਨ ਆਪਾਂ ਨੂੰ ਦੇ ਸਰੀਰ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਚੀਆ ਸੀਡ ਆਪਾਂ ਇਹਦੇ ਵਿੱਚ ਤਾਂ ਪਾਏ ਆ ਵੀ ਇਹਦੇ ਨਾਲ ਆਪਣੇ ਸਰੀਰ ਦਾ ਵਿਕਾਸ ਵੀ ਹੋਊਗਾ ਤੇ ਇਹਦੇ ਨਾਲ ਆਪਣਾ ਜਿਹੜਾ ਚਿਹਰੇ ਤੇ ਵੀ ਗਲੋ ਆਊਗਾ। ਅਲਸੀ ਦੇ ਜਿਹੜੇ ਬੀਜ ਹੈ, ਇਹ ਆਪਣੇ ਹਾਰਮੋਨਸ ਕਈ ਵਾਰੀ ਵੱਧ ਘੱਟ ਜਾਂਦੇ ਆ ਤੇ ਉਹਨਾਂ ਨੂੰ ਇਹ ਠੀਕ ਕਰਦਾ ਤੇ ਜਿਹੜਾ ਆਪਣੀ ਪਾਚਨ ਸ਼ਕਤੀ ਹੈ, ਹਾਜ਼ਮਾ, ਇਹ ਵੀ ਠੀਕ ਕਰਦਾ। ਇਹ ਲੀਵਰ ਵਾਸਤੇ ਵੀ ਵਧੀਆ ਅਲਸੀ ਤੇ ਇਹ ਆਪਾਂ ਤਾਂ ਪਾਇਆ, ਇਹਦੇ ਨਾਲ ਆਪਣਾ ਜਿਹੜਾ ਲੀਵਰ ਹੈ ਉਹ ਵੀ ਤੰਦਰੁਸਤ ਰਹੂਗਾ ਤੇ ਹਾਜ਼ਮਾ ਵੀ ਠੀਕ ਰਹੂਗਾ ਆਪਣਾ। ਕੱਦੂ ਦੇ ਬੀਜ, ਇਹਦੇ ਵਿੱਚ ਜ਼ਿੰਕ ਤੇ ਮੈਗਨੀਸ਼ੀਅਮ ਹੁੰਦਾ ਤੇ ਇਹ ਆਪਣੀਆਂ ਹੱਡੀਆਂ ਨੂੰ ਵੀ ਮਜ਼ਬੂਤ ਕਰਦਾ ਤੇ ਕੱਦੂ ਦੇ ਬੀਜ ਊਂ ਵੀ ਠੰਡੇ ਹੁੰਦੇ ਆ, ਜਿਵੇਂ ਕਿ ਕੱਦੂ ਠੰਡਾ ਹੁੰਦਾ ਤੇ ਉਹਦੇ ਬੀਜ ਵੀ ਠੰਡੇ ਹੁੰਦੇ ਆ ਤੇ ਇਹ ਕੱਦੂ ਦੇ ਬੀਜ ਵੀ ਆਪਣੇ ਸਰੀਰ ਵਾਸਤੇ ਬਹੁਤ ਜ਼ਰੂਰੀ ਆ। ਊਂ ਤਾਂ ਆਪਾਂ ਕੱਦੂ ਦੇ ਬੀਜ ਖਾਂਦੇ ਨਹੀਂਗੇ ਤੇ ਨਾ ਹੀ ਆਪਾਂ ਨੂੰ ਕੱਦੂ ਦੀ ਸਬਜ਼ੀ ਤੋਂ ਇੰਨਾ ਫਾਇਦਾ ਹੁੰਦਾ ਤੇ ਇਹਦੇ ਨਾਲ ਆਪਣੇ ਸਰੀਰ ਦੇ ਵਿੱਚ ਵਿਕਾਸ ਵੀ ਹੋਊਗਾ ਤੇ ਆਪਣੇ ਜਿਹੜੀਆਂ ਹੱਡੀਆਂ ਉਹ ਵੀ ਮਜ਼ਬੂਤ ਹੋਣਗੀਆਂ ਤੇ ਇਹ ਆਪਾਂ ਇਸ ਕਰਕੇ ਆਪਾਂ ਇਹਦੇ ਵਿੱਚ ਕੱਦੂ ਦੇ ਬੀਜ ਵੀ ਪਾਏ ਹੋਏ ਆ। ਸਨਫਲਾਵਰ ਸੀਡ ਦੇ ਵਿੱਚ ਵਿਟਾਮਿਨ ਈ ਭਰਪੂਰ ਮਾਤਰਾ ਵਿੱਚ ਹੁੰਦਾ। ਵਿਟਾਮਿਨ ਈ ਆਪਣੀਆਂ ਅੱਖਾਂ ਨੂੰ ਵੀ ਜ਼ਰੂਰੀ ਹੈ, ਵਿਟਾਮਿਨ ਸੀ ਵੀ ਹੁੰਦਾ ਤੇ ਇਹਦੇ ਨਾਲ ਮਸਲ ਆ ਜਿਹੜੇ ਉਹ ਗੇਨ ਹੁੰਦੇ ਆ।
ਬਦਾਮ ਦਿਮਾਗ ਲਈ ਫਾਇਦੇਮੰਦ ਹੈ ਤੇ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਇਹਦੇ ਵਿੱਚ ਕੈਲਸ਼ੀਅਮ ਹੁੰਦਾ ਹੈ ਤੇ ਇਹ ਭੁੱਖ ਨੂੰ ਵੀ ਕੰਟਰੋਲ ਵਿੱਚ ਰੱਖਦਾ ਹੈ, ਲੰਮੇ ਸਮੇਂ ਤੱਕ ਭੁੱਖ ਨਹੀਂ ਲੱਗਣ ਦਿੰਦਾ ਤੇ ਚਿਹਰੇ ਨੂੰ ਵੀ ਵਧੀਆ ਬਣਾਉਂਦਾ ਹੈ, ਸਰੀਰ ਨੂੰ ਤੰਦਰੁਸਤ ਰੱਖਦਾ ਹੈ। ਤੇ ਅਖਰੋਟ ਹੈ ਜਿਹੜਾ, ਉਹ ਦਿਮਾਗ ਦੀ ਸ਼ਕਲ ਵਰਗਾ ਹੁੰਦਾ ਤੇ ਉਹ ਦਿਮਾਗ ਲਈ ਵੀ ਉਹ ਵੀ ਫਾਇਦੇਮੰਦ ਹੈ ਤੇ ਉਹਦੇ ਵਿੱਚ ਓਮੇਗਾ 3 ਹੁੰਦਾ ਹੈ ਤੇ ਉਹ ਹਾਰਟ ਲਈ ਵੀ ਚੰਗਾ ਹੈ, ਬਲੱਡ ਪ੍ਰੈਸ਼ਰ ਵੀ ਨਹੀਂ ਵਧਣ ਘਟਣ ਦਿੰਦਾ।
ਬਦਾਮ ਹੈ, ਜਿਵੇਂ ਕਿ ਆਪਣੇ ਜਿਹੜੇ ਸਾਰੇ ਸੀਡਸ ਆ, ਉਹ ਅਖਰੋਟ ਹੈ। ਜਿਵੇਂ ਕਿ ਆਪਣੀ 30 ਸਾਲ ਦੀ ਉਮਰ ਤੱਕ ਤਾਂ ਆਪਣੇ ਸਰੀਰ ਦੇ ਵਿੱਚ ਕੋਲਾਜੀਨ ਬਣਦਾ, ਉਸ ਤੋਂ ਬਾਅਦ ਆਪਣੇ ਸਰੀਰ ਦੇ ਵਿੱਚ ਕੋਲਾਜੀਨ ਬਣਨੋਂ ਹਟ ਜਾਂਦਾ। ਉਹ ਇੱਕ ਕੁਦਰਤੀ ਤੌਰ ਤੇ ਬਣਦਾ ਹੁੰਦਾ। ਜਦੋਂ ਆਪਣੇ 30 ਸਾਲ ਦੇ ਹੋ ਜਾਂਦੇ, ਆਪਣੇ 'ਚੋਂ ਬਣਨੋਂ ਹਟ ਜਾਂਦਾ ਤੇ ਆਪਾਂ ਨੂੰ ਕੋਲਾਜੀਨ ਲੈਣਾ ਜ਼ਰੂਰੀ ਹੁੰਦਾ। ਉਹਦੇ ਨਾ ਲੈਣ ਕਰਕੇ ਆਪਣੇ ਚਿਹਰੇ ਤੇ ਛਾਈਆਂ ਵੀ ਹੋ ਜਾਂਦੀਆਂ, ਝਿਰੜੀਆਂ ਵੀ ਆ ਜਾਂਦੀਆਂ ਤੇ ਆਪਣੇ ਸਰੀਰ ਦੀਆਂ ਹੱਡੀਆਂ ਵੀ ਕਮਜ਼ੋਰ ਹੋ ਜਾਂਦੀਆਂ। ਕੋਲਾਜੀਨ ਆਪਣੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ ਤੇ ਇਹਨਾਂ ਦੇ ਵਿੱਚ, ਸਾਰੇ ਬੀਜਾਂ ਦੇ ਵਿੱਚ ਕੋਲਾਜੀਨ ਭਰਪੂਰ ਮਾਤਰਾ 'ਚ ਹੈ ਤੇ ਵਿਟਾਮਿਨ ਸੀ, ਈ, ਸਾਰਾ ਹੀ ਕੁਝ ਭਰਪੂਰ ਮਾਤਰਾ 'ਚ ਹੈ ਤੇ ਇਹ ਜ਼ਰੂਰ ਲੈਣਾ ਚਾਹੀਦਾ। ਜੇ ਆਪਾਂ ਨਹੀਂ ਵੀ ਪਤਲੇ ਤਾਂ ਵੀ ਇਹ ਜ਼ਰੂਰ ਲੈਣਾ ਚਾਹੀਦਾ ਤੇ ਇਹ ਸਰੀਰ ਨੂੰ ਵਧੀਆ ਕਰਦਾ ਹੈ।
500 ml ਆਪਾਂ ਦੁੱਧ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਦੋ ਕੇਲੇ। ਦੋ ਕੇਲਿਆਂ ਨੂੰ ਆਪਾਂ ਪਾ ਕੇ ਤੇ ਇਹਦੇ ਨਾਲ ਨਾ ਜੀ, ਜਦੋਂ ਇਹ ਪੀਓਗੇ ਸਾਰਾ ਦਿਨ ਨਹੀਂ ਭੁੱਖ ਲੱਗਣੀਗੀ। ਜਿਵੇਂ ਕਿ ਆਪਾਂ ਰੋਟੀ ਖਾਂਦੇ ਹਾਂ ਦੋ ਤਿੰਨ, ਤਾਂ ਉਹਦਾ ਹੀ ਕੰਮ ਕਰੂਗਾ ਤੇ ਸਰੀਰ ਨੂੰ ਤਾਕਤ ਵੀ ਦੇਊਗਾ। ਦੋ ਆਪਾਂ ਕੇਲੇ ਲੈ ਲਏ ਆ ਤੇ ਇਹਦੇ ਵਿੱਚ ਆਪਾਂ 2 ਚਮਚੇ ਪਾ ਦੇਣੇ ਆ ਪਾਊਡਰ ਦੇ, ਜਿਹੜਾ ਆਪਾਂ ਬਣਾਇਆ ਹੋਇਆ ਸੀਗਾ। ਤੇ ਜੇ ਤੁਸੀਂ ਇਹਦੇ ਵਿੱਚ ਮਿੱਠਾ ਜ਼ਿਆਦਾ ਪੀਂਦੇ ਹੋ ਤਾਂ ਪਾ ਸਕਦੇ ਹੋ, ਮਿਸ਼ਰੀ ਵੀ ਪਾ ਸਕਦੇ ਹੋ, ਤੇ ਪਰ ਇਹਦੇ ਵਿੱਚ ਬੀਆਂ 'ਚ ਹੁੰਦਾ ਹੀ ਹੈ ਥੋੜ੍ਹਾ ਬਹੁਤਾ ਤਾਂ, ਤੇ ਕੇਲੇ 'ਚ ਵੀ ਹੁਣ ਮਿੱਠਾ ਹੁੰਦਾ ਹੀ ਹੈ ਤੇ ਫਿਰ ਨੈਚੁਰਲੀ ਮਿੱਠਾ ਠੀਕ ਹੈ। ਤੇ ਇਹ ਆਪਣਾ ਬਣ ਕੇ shake ਰੈਡੀ ਹੈ ਤੇ ਥੋੜ੍ਹੀ ਜਿਹੀ ਆਪਾਂ ਪਾ ਲਈ ਸੀ ਬਰਫ਼ ਤੇ ਬਹੁਤ ਵਧੀਆ ਟੇਸਟੀ ਬਣਿਆ ਜੀ। ਤੇ ਤੁਸੀਂ ਵੀ।